ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਭਗੜਾਣਾ, ਜਿੱਥੇ ਇਤਿਹਾਸਕ ਗੁਰਦੁਆਰਾ ਬਣਿਆ ਹੋਇਆ ਹੈ। ਚਮਕੌਰ ਗੜ੍ਹੀ ਦੇ ਮਹਾਨ ਸ਼ਹੀਦ ਬਾਬਾ ਮਦਨ ਸਿੰਘ, ਬਾਬਾ ਕੋਠਾ ਸਿੰਘ ਤੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਨਾਲ ਹੀ ਜਿਹੜਾ ਗੰਦਾ ਪਾਣੀ ਸੁੱਟ ਦਿੱਤਾ ਗਿਆ ਹੈ। ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਵਾਸੀਆਂ ਦੇ ਵਿੱਚ, ਇਲਾਕਾ ਨਿਵਾਸੀਆਂ ਦੇ ਵਿੱਚ, ਮੁਹੱਲਾ ਨਿਵਾਸੀਆਂ ਦੇ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਆਪਣੇ ਕੋਲ ਪਿੰਡ ਦੇ ਪਤਵੰਤੇ ਸੱਜਣ ਵੀ ਹਾਜ਼ਰ ਨੇ, ਉਹਨਾਂ ਤੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਜੋ ਸ਼ਹੀਦ ਬਾਬਾ ਮਦਨ ਸਿੰਘ, ਸ਼ਹੀਦ ਬਾਬਾ ਕੋਠਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਜਿਹੜਾ ਗੰਦਾ ਪਾਣੀ ਸੁੱਟਿਆ ਗਿਆ ਹੈ, ਜੋ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ ਨੇ ਪਿੰਡ ਭਗੜਾਣਾ ਦੇ ਨਗਰ ਨਿਵਾਸੀ, ਪਿੰਡ ਭਗੜਾਣਾ ਦੇ ਮੁਹੱਲਾ ਨਿਵਾਸੀ, ਜੋ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਜਿਸ ਦੇ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ, ਮੈਂ ਜਗਜੀਤ ਸਿੰਘ ਸਨ ਆਫ ਜਸਪਾਲ ਸਿੰਘ, ਪਿੰਡ ਭਗੜਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸੰਗਤ ਦੇ ਰੂਪ ਦੇ ਵਿੱਚ ਇੱਕ ਸਰਕਾਰ ਤੋਂ ਮੰਗ ਕਰ ਰਹੇ ਹਾਂ, ਜੋ ਪਿੰਡ ਭਗੜਾਣਾ ਦਾ ਦਰਬਾਰ ਸਾਹਿਬ ਹੈ, ਬਾਬਾ ਮਦਨ ਸਿੰਘ ਜੀ ਤੇ ਬਾਬਾ ਕੋਠਾ ਸਿੰਘ ਚਮਕੌਰ ਦੀ ਗੜ੍ਹੀ ਦੇ ਪਹਿਲੇ ਸਿੰਘ ਸ਼ਹੀਦ ਹੈ, ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ। ਉਹਨਾਂ ਦੇ ਦਰਬਾਰ ਦੇ ਨਾਲ ਲੱਗਦਾ ਹੋਇਆ ਪੁਰਾਣਾ ਟੋਭਾ, ਜਿਹੜਾ ਸਦੀਆਂ ਤੋਂ ਬਣਿਆ ਹੋਇਆ, ਬੜਾ ਸਾਫ਼ ਸੀ। ਇਹਦੇ ਵਿੱਚ ਪਿਛਲੀ ਸਰਕਾਰ ਦੇ ਸਮੇਂ ਜੋ ਪਿੰਡ ਦੇ ਤਿੰਨ ਚਾਰ ਟੋਭੇ ਹੋਰ ਨੇ, ਉਹ ਸਾਰਾ ਪਿੰਡ ਦਾ ਸੀਵਰੇਜ ਦਾ ਪਾਣੀ ਇਸ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਟੋਭੇ ਦੇ ਵਿੱਚ ਗੇਰਿਆ ਗਿਆ, ਜਿਹਦੇ ਕਾਰਨ ਇਹਦਾ ਪਾਣੀ ਬਾਹਰ ਨਹੀਂ ਜਾ ਰਿਹਾ ਜੀ। ਪਾਣੀ ਇੱਥੇ ਖੜਿਆ, ਪਾਣੀ ਨੀਹਾਂ ਦੇ ਵਿੱਚ ਆ ਗਿਆ। ਪਿੰਡ ਦੀਆਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਇੱਕ ਇੱਕ ਰੁਪਈਆ ਇਕੱਠਾ ਕਰਕੇ ਕਈ ਪਿੰਡਾਂ ਦੇ ਵਿੱਚੋਂ ਅਸੀਂ ਭਗੜਾਣਾ, ਦਾਦੂ ਮਾਜਰਾ ਤੇ ਝਾਂਪਰ, ਮਾਨਕਪੁਰ, ਨੱਤਿਆਂ ਤੋਂ 1000 ਰੁਪਈਆ ਗੁਰਦੁਆਰਾ ਸਾਹਿਬ ਤੇ ਲਾਇਆ ਹੈ, ਜੋ ਕਿ 50 ਲੱਖ ਰੁਪਈਆ ਲਾਇਆ ਹੈ, ਜੋ ਕਿ ਇਸ ਸਮੇਂ ਗੁਰਦੁਆਰਾ ਸਾਹਿਬ ਦੀਆਂ ਨੀਹਾਂ ਦੇ ਵਿੱਚ ਫੇਰ ਸੇਮ ਆ ਗਈ ਜੀ। ਪਾਣੀ ਤਕਰੀਬਨ ਬਰਾਬਰ ਹੋ ਗਿਆ, ਸੜਕ ਦੇ ਉੱਪਰ ਪਾਣੀ ਖੜਿਆ ਹੈ। ਇਹਨਾਂ ਨੇ ਪਾਣੀ ਕੱਢ ਕੇ ਟੋਭਾ ਸਾਫ਼ ਕਰਨ ਦੀ ਗੱਲ ਕੀਤੀ ਸੀ, ਸਾਫ਼ ਟੋਭਾ ਨਹੀਂ ਕੀਤਾ ਗਿਆ, ਵਿੱਚੋਂ ਪਾਣੀ ਕੱਢ ਕੇ ਟੋਭਾ ਹੋਰ ਡੂੰਘਾ ਕਰ ਦਿੱਤਾ। ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਚਾਰੇ ਪਾਸੇ ਡੂੰਘਾਈ ਕਰ ਦਿੱਤੀ ਗਈ ਹੈ, ਜਿਸ ਕਾਰਨ ਕਰਕੇ ਥੱਲੋਂ ਰੇਤ ਆਣ ਕਰਕੇ ਸਾਰਾ ਪਾਣੀ ਪਿੰਡ ਦੀਆਂ ਜਿੰਨੇ ਵੀ ਨੇੜੇ ਤੇੜੇ ਦੇ ਘਰ ਨੇ, ਗੁਰਦੁਆਰਾ ਹੈ, ਉਹਨਾਂ ਦੀਆਂ ਨੀਹਾਂ ਦੇ ਵਿੱਚ ਆ ਗਿਆ। ਸਾਡੀ ਮੰਗ ਹੈ, ਅੱਗੇ ਦਾਦੂ ਮਾਜਰੇ ਵੀ ਪਾਣੀ ਬੰਦ ਕੀਤਾ ਤੇ ਜਿਹੜਾ ਮੀਂਹ ਦਾ ਪਾਣੀ ਉਹ ਵੀ ਨਹੀਂ ਬਾਹਰ ਜਾ ਰਿਹਾ। ਅੱਗੇ ਸਾਨੂੰ ਕੋਈ ਦਿੱਕਤ ਨਹੀਂ ਸੀਗੀ, ਇਹ ਬਹੁਤ ਵੱਡੀ ਦਿੱਕਤ ਹੈ ਭਾਈ। ਸਾਡੀ ਮੰਗ ਹੈ ਵੀ ਇਹਦਾ ਪਾਣੀ ਦੀ ਨਿਕਾਸੀ ਹੋਵੇ ਤੇ ਜੋ ਆਉਣ ਵਾਲਾ ਸਮਾਂ ਹੈ ਉਹਦੇ ਵਿੱਚ ਸਾਡੇ ਜਿਹੜੇ ਪਰਿਵਾਰ ਨੇ ਉਹ ਸੁਖੀ ਬਸ ਸਕਣ, ਕਿਉਂਕਿ ਸਾਨੂੰ ਬਹੁਤ ਦੁੱਖ ਹੈ। ਇਹ ਟੋਭੇ ਦੇ ਵਿੱਚ ਕੋਈ ਬੱਚਾ ਗਿਰ ਗਿਆ, ਕੋਈ ਜਾਨਵਰ ਗਿਰ ਗਿਆ, ਨਿਕਲ ਨਹੀਂ ਸਕਦਾ।
ਸਾਡੀ ਤੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਹੈ, ਸਾਡੇ ਸ਼ਹੀਦ ਦਾ ਬਾਬਾ ਕੋਠਾ ਸਿੰਘ, ਮਦਨ ਸਿੰਘ ਚਮਕੌਰ ਸਾਹਿਬ ਦੀ ਜੰਗ ਦੇ ਮਹਾਨ ਅਮਰ ਸ਼ਹੀਦ ਹੈ ਪਹਿਲੇ, ਇਹਨਾਂ ਦੀ ਮਤਲਬ ਦਰਬਾਰ ਸਾਹਿਬ ਦੇ ਕਰਕੇ ਜੇ ਸਰਕਾਰ ਜਾਂ ਪ੍ਰਸ਼ਾਸਨ, ਕੋਈ ਵੀ ਪੰਚਾਇਤ ਹੈ, ਚਾਹੇ ਡੀਸੀ ਸਾਹਿਬ ਨੂੰ ਵੀ ਅਸੀਂ ਮਿਲੇ ਹਾਂ ਪਹਿਲਾਂ, ਪਿਛਲੇ ਸਾਲ ਵੀ ਮਿਲੇ ਹਾਂ ਅਸੀਂ, ਮੰਗ ਪੱਤਰ ਵੀ ਦਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਠੀਕ ਹੈ ਜੀ, ਇਸ ਕਰਕੇ ਸਾਡੀ ਬੇਨਤੀ ਹੈ ਵੀ ਇਹਦੀ ਕੋਈ ਨਿਕਾਸੀ ਕਰੀ ਜਾਵੇ। ਪਾਣੀ ਜਿਹੜਾ ਸਾਰੇ ਪਿੰਡ ਦਾ ਲਿਆ ਕੇ ਗੇਰਦਾ, ਨਿਕਾਸੀ ਕੋਈ ਨਹੀਂ ਹੈਗੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਨੂੰ ਬੇਨਤੀ ਹੈ ਵੀ ਜਿਹੜੇ ਪੂਰੇ ਪਿੰਡ ਦਾ ਪਾਣੀ ਸਾਡੇ ਟੋਭੇ 'ਚ ਸੁੱਟਦਾ ਲਿਆ ਗਿਆ, ਇਹ ਪਾਣੀ ਬੰਦ ਹੋਣਾ ਚਾਹੀਦਾ, ਇਹ ਪਾਣੀ ਜਾਣਾ ਚਾਹੀਦਾ ਟਿੱਬਰ ਪਰ ਨੂੰ। ਸਾਡਾ ਦਰਬਾਰ ਸਾਹਿਬ ਹੈ, ਪਿੱਛੇ ਸੇਮ ਹੋਊਗੀ, ਕੰਧਾਂ ਗਿਰਨੇ ਦਾ ਖਤਰਾ, ਸਾਰਾ ਗੰਦਾ ਪਾਣੀ ਸਾਡੇ ਟੋਭੇ 'ਚ ਸੁੱਟਦਾ ਲਿਆ ਗਿਆ। ਦਾਦੂ ਮਾਜਰੇ ਨੂੰ ਵੀ ਕੋਈ ਨਿਕਾਸੀ ਨਹੀਂ ਪਾਣੀ ਹੈਗੀ।
ਸਾਹਿਬ, ਵਾਹਿਗੁਰੂ ਜੀ ਦੀ ਫਤਿਹ। ਸਾਡੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜਾ ਇਹ ਦਰਬਾਰ ਸਾਹਿਬ ਹੈ, ਬਾਬਾ ਮਦਨ ਸਿੰਘ, ਕੋਠਾ ਸਿੰਘ, ਚਮਕੌਰ ਦੀ ਜੰਗ ਦੇ ਸੂਰਮਿਆਂ ਦਾ ਇਹ ਦਰਬਾਰ ਸਾਹਿਬ ਹੈ। ਜਿੰਨਾ ਵੀ ਪਿੰਡ ਦਾ ਪਾਣੀ ਗੰਦਾ ਮੰਦਾ ਸਭ ਇਹ ਟੋਭੇ 'ਚ ਗੇਰਿਆ ਗਿਆ, ਵੀ ਸਾਨੂੰ ਕਿਧਰੀ ਪਾਸੇ ਨੂੰ ਜਾਣੇ ਆਉਣੇ ਦੀ ਦਿੱਕਤਦਾਰੀ ਸਾਰੀ ਬੰਦ ਹੋਈ ਪਈ ਹੈ। ਪਾਣੀ ਘੱਟ ਤੇ ਘੱਟ ਵੀ 30 ਫੁੱਟ ਪਾਣੀ ਹੈ ਟੋਭੇ 'ਚ, ਮਕਾਨਾਂ ਨੂੰ ਸੇਮ ਆ ਗਈ, ਦਰਬਾਰ ਸਾਹਿਬ ਨੂੰ ਸੇਮ ਆ ਗਈ। ਜੇ ਸਾਡੀ ਕੋਈ ਸਮੱਸਿਆ ਨਹੀਂ ਸੁਣੀ ਗਈ, ਅਸੀਂ ਧਰਨਾ ਵੀ ਲਾਵਾਂਗੇ। ਸਾਨੂੰ ਤਾਂ ਬਹੁਤ ਦੁੱਖ ਪੈਦਾ ਹੋਇਆ ਹੋਇਆ ਇੱਥੇ। ਸ਼ਹੀਦਾਂ ਦੀਆਂ ਘੱਟ ਤੇ ਘੱਟ 10 ਬੀੜਾਂ ਪਈਆਂ ਦਰਬਾਰ ਸਾਹਿਬ ਦੇ, ਜਿਹੜੀ ਗੰਦੀ ਹਵਾ ਦਰਬਾਰ ਸਾਹਿਬ ਅੰਦਰ ਜਾਂਦੀ ਹੈ ਸੰਝ ਸਮੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਹੀ ਬੇਨਤੀ ਆ ਜੀ ਸਰਕਾਰ ਨੂੰ ਵੀ ਸਾਡੇ ਗੁਰਦੁਆਰਾ ਬਣਿਆ ਹੋਇਆ ਬਾਬਾ ਮਦਨ ਸਿੰਘ, ਬਾਬਾ ਕੋਠਾ ਸਿੰਘ ਜੀ ਦਾ, ਸਿੰਘਾਂ ਸ਼ਹੀਦਾਂ ਦਾ, ਚਮਕੌਰ ਸਾਹਿਬ ਦੇ ਸ਼ਹੀਦ ਨੇ ਜੀ ਇਹ। ਸਾਡਾ ਪਾਣੀ ਇੱਧਰ ਨਿਕਾਸ ਹੈ ਨਹੀਂ, ਪਾਣੀ ਬੰਦ ਹੋਇਆ ਵਾ, ਨਾਲੀਆਂ ਸਾਰੀਆਂ ਭਰੀਆਂ ਪਈਆਂ ਜੀ, ਗੰਦਾ ਪਾਣੀ ਆ ਰਿਹਾ ਸਾਡੇ ਘਰਾਂ ਦੇ ਵਿੱਚ, ਸੇਮ ਆ ਰਹੀ ਆ ਜੀ, ਗੁਰਦੁਆਰੇ ਵਿੱਚ ਸੇਮ ਆ ਗਈ ਬਹੁਤ ਜ਼ਿਆਦਾ, ਗੁਰਦੁਆਰੇ ਨੂੰ ਖਤਰਾ ਹੈ ਜੀ ਇਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਸਾਡੇ ਪਾਣੀ ਜੀ ਇੱਥੇ ਬਹੁਤ ਗੰਦਾ ਗੇਰ ਦਿੱਤਾ ਏ ਪਿਛਲੀ ਸਰਕਾਰ ਨੇ, ਤੇ ਸਾਡਾ ਕੋਈ ਨਾ ਕੋਈ ਹੀਲਾ ਕਰਿਆ ਜਾਵੇ, ਤੇ ਜਿਹੜਾ ਪਾਣੀ ਪਰਾਂ ਨੂੰ ਜਾਂਦਾ ਸੀ ਪਹਿਲਾਂ ਟਿੱਬਰ ਬਕੀਨੀ ਨੂੰ, ਉਧਰ ਨੂੰ ਜੀ ਕੱਢਿਆ ਜਾਵੇ। ਸਾਨੂੰ ਵੀ ਬਹੁਤ ਦਿੱਕਤ ਆਉਂਦੀ ਹੈ, ਤੇ ਅਸੀਂ ਦਾਦੂ ਮਾਜਰੇ ਦੇ ਵੀ ਸਾਡਾ ਪਾਣੀ ਨਹੀਂ ਲੰਘਣ ਦਿੰਦੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਇਹ ਸਮੱਸਿਆ ਟੋਭੇ ਦੀ ਹੋਈ ਹੋਈ ਆ, ਸਾਡੇ ਵੱਲੋਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਸਰਕਾਰ ਨੂੰ ਕਿ ਸਾਡਾ ਇਸ ਦਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਸ਼ਹੀਦਾਂ ਦਾ ਅੱਗੇ ਵੀ ਪਾਣੀ ਪਹਿਲਾਂ ਜਾਂਦਾ ਸੀਗਾ ਚਾਰ ਚੁਫੇਰੇ, ਹੁਣ ਚਾਰ ਪਾਸੇ ਤੋਂ ਬੰਦ ਕਰਕੇ ਸਾਰਾ ਪਿੰਡ ਦਾ ਪਾਣੀ ਵੀ ਤੇ ਹੋਰ ਪਾਸੇ ਦਾ ਪਾਣੀ ਇਸੀ ਟੋਭੇ ਵਿੱਚ ਸੁੱਟ ਦਿੱਤਾ ਗਿਆ। ਸਾਡੇ ਘਰਾਂ ਬਸ ਬਹੁਤ ਹੋ ਰਿਹਾ। ਬਾਕੀ ਸਾਡੇ ਗੁਰਦੁਆਰਾ ਸਾਹਿਬ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਇਸੇ ਸਾਹਿਬ ਗੱਭੇ ਹੋਇਆ ਹੈ, ਬਹੁਤ ਗੰਦਾ ਪਾਣੀ ਸੁੱਟਦਾ ਇਸ ਕਰਕੇ ਸੇਮ ਚਾਰ ਚੁਫੇਰੇ ਆਈ ਹੋਈ ਹੈ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਸਰਕਾਰ ਅੱਗੇ ਹੱਥ ਬੰਨ੍ਹ ਕੇ ਕਿ ਇਸ ਦੀ ਨਿਕਾਸੀ ਕੀਤੀ ਜਾਵੇ ਪਾਣੀ।